ਤਰਨ ਤਾਰਨ ਦੇ ਸਿਵਲ ਹਸਪਤਾਲ ਐਮਰਜੈਂਸੀ ਵਿਭਾਗ ਦੇ ਡਾਕਟਰਾਂ ਦਾ ਦੇਖ ਲੋ ਹਾਲ, ਮਰੀਜ਼ਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ। ਇਸ ਮਾਮਲੇ 'ਚ ਪੱਤਰਕਾਰਾਂ ਨੇ ਡਾਕਟਰ ਕੋਮਲਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਤਾਂ ਡਾਕਟਰ ਆਪਣੇ ਦਫ਼ਤਰ 'ਚੋਂ ਰਫੂ ਚੱਕਰ ਹੁੰਦੀ ਹੋਈ ਦਿਖਾਈ ਦਿੱਤੀ।
ਹਾਂਜੀ, ਕੀ ਨਾਮ ਵੀਰੇ?
ਪ੍ਰਗਟ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਸਰ ਤਰਨ ਤਾਰਨ ਤੋਂ ਜਾ ਰਿਹਾ ਸੀ।
ਅੱਛਾ ਜੀ।
ਹਾਂਜੀ, ਬੈਟਰੀ ਦੇ ਉੱਪਰ ਬੈਠਾ, ਡਰਾਈਵਰ ਮੇਰੇ ਨਾਲ ਡਿਲੀਵਰੀ ਕਰਦਾ ਪਿਆ ਜੀ।
ਹੂੰ। ਹੂੰ।
ਕਾਰ ਵਾਲਾ ਆਇਆ ਪਿੱਛੋਂ, ਜ਼ੋਰ ਦੀ ਗੱਡੀ ਲਾ ਕੇ ਦੌੜ ਗਿਆ ਜੀ।
ਅੱਛਾ ਜੀ। ਅੱਛਾ ਜੀ।
ਮੇਰਾ ਡਰਾਈਵਰ ਵੀ ਛੱਡ ਕੇ ਮੈਨੂੰ ਭੱਜ ਗਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਤੇ ਕਿ ਸਰਕਾਰੀ ਹਸਪਤਾਲ ਚ ਆਏ?
ਸਰਕਾਰੀ ਹਸਪੀਟਲ ਆਏ ਸਰ, ਮੇਰੀ ਕੋਈ ਦੇਖਭਾਲ ਨਹੀਂ ਕਰ ਰਿਹਾ।
ਹੂੰ।
ਮੈਨੂੰ ਇਸ ਟਾਈਮ ਡੇਢ ਘੰਟਾ ਹੋ ਗਿਆ ਹਸਪਤਾਲ ਵਿੱਚ ਪਹੁੰਚੇ ਨੂੰ, ਜੋ ਕਿ ਮੇਰੀ ਬਾਂਹ ਵੀ ਟੁੱਟ ਗਈ ਆ, ਲੱਕ ਦੇ ਵਿੱਚ ਵੀ ਸੱਟ ਬਹੁਤ ਗੰਭੀਰ ਆ, ਪਸਲੀਆਂ ਦੇ ਉੱਤੇ ਵੀ ਬਹੁਤ ਦੁੱਖ ਦਰਦ ਜ਼ਿਆਦਾ ਆ ਰਿਹਾ।
ਅੱਛਾ ਜੀ। ਹੂੰ। ਹੂੰ। ਤੇ ਡਾਕਟਰ ਕੀ ਕਹਿੰਦੇ ਆ?
ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਇੱਕ ਦੇ ਜ਼ੋਰ ਦੇ ਨਾਲ ਹੋਏ ਆ, ਕੋਈ ਇੱਥੇ ਦੇਖਭਾਲ ਕਰਨ ਵਾਸਤੇ ਬੰਦਾ ਨਹੀਂ ਰੱਖਿਆ।
ਹੂੰ। ਅੱਛਾ ਜੀ।
ਸਾਡੀ ਉਦੋਂ ਦੀ ਡੇਢ ਘੰਟਾ ਹੋ ਗਿਆ, ਕੋਈ ਦੇਖਭਾਲ ਨਹੀਂ ਕੀਤੀ ਵੀਰ ਜੀ।
ਭਾਈ, ਮੇਰਾ ਨਾਮ ਗੁਰਪ੍ਰੀਤ ਆ। ਜੈ ਭੀਮ, ਜੈ ਭਾਰਤ। ਭਾਰਤ ਸੰਵਿਧਾਨ ਮਿਸ਼ਨ ਅਨਾਥ ਬੱਚਿਆਂ ਦੀ ਮੈਂ ਸੰਸਥਾ ਚਲਾ ਰਿਹਾ ਡਾਕਟਰ ਅੰਬੇਦਕਰ ਸਾਹਿਬ ਦੀ।
ਕੀ ਸਰ ਮਸਲਾ ਹੈਗਾ ਜਿਹੜਾ ਆਪਣਾ ਵੀਰ ਦਾ ਐਕਸੀਡੈਂਟ ਹੋਇਆ ਜਿਹੜਾ?
ਭਾਈ, ਮੈਂ ਜੰਡਿਆਲਾ ਗੁਰੂ ਤੋਂ ਆਇਆ। ਵੀਰ ਦਾ ਨਾ ਮੈਨੂੰ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ, ਇਹਦਾ ਇਲਾਜ ਨਹੀਂ ਚੱਲ ਰਿਹਾ ਇੱਥੇ ਸਰਕਾਰੀ ਹਸਪੀਟਲ।
ਹੂੰ। ਅੱਛਾ ਜੀ।
ਮੈਂ ਸਰਕਾਰੀ ਹਸਪੀਟਲ ਆਣ ਕੇ ਇਹਨਾਂ ਦਾ ਮਰੀਜ਼ਾਂ ਦਾ ਦੁੱਖ ਸੁਣਿਆ ਵੀ ਕੀ ਆ।
ਹੂੰ।
ਇਹ ਕਹਿੰਦੇ ਵੀ ਇੱਥੇ ਭਾਈ ਕੋਈ ਮਰੀਜ਼ ਨਹੀਂ ਹੈਗਾ। ਮੈਂ ਮੈਡਮ ਬੈਠੀ, ਮੈਂ ਕਿਹਾ, ਭੈਣ ਜੀ, ਮੈਂ ਨਾ ਪੰਜਾਬ ਦਾ ਪ੍ਰੈਜ਼ੀਡੈਂਟ ਆ, ਅਨਾਥ ਬੱਚਿਆਂ ਦੀ ਸੰਸਥਾ ਚਲਾ ਰਿਹਾ ਵਾਂ।
ਹੂੰ। ਹੂੰ।
ਮੈਡਮ ਕਹਿੰਦੀ ਬਾਹਰ ਹੋ ਜਾਓ, ਦਫਾ ਹੋ ਭਾਈ ਇੱਥੋਂ।
ਕਿਹੜੇ ਸੀ ਮੈਡਮ?
ਮੈਡਮ ਇਹਨਾਂ ਦੇ ਸੀਨੀਅਰ ਕਹਿੰਦੇ ਵੀ ਮੈਂ ਸੀਨੀਅਰ ਆ, ਦੋ ਸ- ਇੱਕ ਵੀਰ ਸਰਦਾਰ ਆ।
ਅੱਛਾ ਜੀ। ਅੱਛਾ ਜੀ।
ਕਹਿੰਦੇ ਵੀ ਅਸੀਂ ਆਪਣੇ ਹਿੱਕ ਦੇ ਜ਼ੋਰ ਨਾਲ ਇੱਥੇ ਤਨਖਾਹਾਂ ਲੈਣ ਡਏ ਆ, ਸਾਨੂੰ ਕਿਸੇ ਦੇ ਨਾਲ ਮਰੀਜ਼ ਦੇ ਨਾਲ ਕੋਈ ਵਾਸਤਾ ਨਹੀਂ ਹੈਗਾ, ਅਸੀਂ ਇਹ ਇਲਾਜ ਨਹੀਂ ਕਰ ਸਕਦੇ।
ਹੂੰ।
ਅਸੀਂ ਡਿਗਰੀਆਂ ਕੀਤੀਆਂ, ਅਸੀਂ ਡਿਗਰੀਆਂ ਕੀਤੀਆਂ, ਅਸੀਂ ਡਿਗਰੀਆਂ ਦੇ ਸਿਰ ਤੇ ਆਪਣਾ ਵੀ ਜਿਹੜਾ ਵੀ ਹਿੱਕ ਦੇ ਜ਼ੋਰ ਤੇ ਤਨਖਾਹ ਲੈਣ ਡਏ, ਅਸੀਂ ਕਿਸੇ ਦੀ ਬਾਤ ਦਬ ਦਬਾਅ ਦੇ ਥੱਲੇ ਆਣ ਕੇ ਕੰਮ ਨਹੀਂ ਕਰਦੇ।
ਠੀਕ ਹੈ। ਹੁਣ ਆਪਣੀ ਕੀ ਮੰਗ ਹੈਗੀ ਆਪਣੀ?
ਆਪਣੀ ਮੰਗ ਹੈ ਜਿਹੜਾ ਸਟਾਫ ਇਹਨੂੰ ਸਸਪੈਂਡ ਕੀਤਾ ਜਾਵੇ ਜਾਂ ਨੌਕਰੀ ਤੋਂ ਲਾਹਿਆ ਜਾਵੇ।
ਹੂੰ।
ਜੇ ਇਹਨਾਂ ਤੇ ਨਾ ਕਾਰਵਾਈ ਕੀਤੀ ਜਾਂ ਨਾ ਕੋਈ ਸਰਕਾਰ ਹਸਪੀਟਲ ਦੇ ਵਿੱਚ ਕੋਈ ਡਾਕਟਰ ਆਇਆ ਤੇ ਭਾਈ ਇਹ ਸੰਘਰਸ਼ ਬਹੁਤ ਤਗੜਾ ਚੋਣ ਜਾਬਤਾ ਦੇ ਵਿੱਚ ਹੋਊਗਾ, ਹਸਪੀਟਲ ਅੱਗੇ ਧਰਨਾ ਦਿੱਤਾ ਜਾਊਗਾ।
ਹੂੰ। ਹੂੰ। ਹੂੰ।
ਜਿੰਨਾ ਚਿਰ ਇਹ ਸਟਾਫ ਨੂੰ ਸਸਪੈਂਡ ਜਾਂ ਨੌਕਰੀ ਤੋਂ ਲਾਹਿਆ ਨਾ ਜਾਊਗਾ, ਜਿਹੜੇ ਡਿਗਰੀਆਂ ਸੁਣਾਉਂਦੇ ਆ, ਇੱਥੇ ਮਰੀਜ਼ ਮਰਨ ਦੇ, ਮਰੀਜ਼ ਇਕੱਲੇ ਇਕੱਲੇ ਮਰੀਜ਼ ਕੋ ਪੁੱਛੋ ਕਿ ਸਾਡਾ ਕਿੰਨਾ ਕੁ ਇਲਾਜ ਹੋ ਰਿਹਾ, ਕਿੰਨੇ ਕਿੰਨੇ ਦਿਨ ਹੋ ਗਏ ਆ, ਮਰੀਜ਼ ਇੱਥੇ ਰੁਲ ਰਹੇ ਆ।
ਹੂੰ। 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 ਹੂੰ।
ਜੇ ਇਹ ਕਾਰਵਾਈ ਨਾ ਕੀਤੀ ਇਹਨਾਂ ਸਰਕਾਰ ਨੇ, ਇਹਨਾਂ ਦੇ ਕੋਈ ਮੁੱਦਾ ਨਾ ਚੁੱਕਿਆ, ਉਹ ਅਸੀਂ ਆਪਣੀ ਸੰਸਥਾ ਵੱਲੋਂ ਸਟਾਫ ਦੇ ਖਿਲਾਫ, ਪੂਰੇ ਸਟਾਫ ਦੇ ਖਿਲਾਫ ਅਸੀਂ ਆਪਣੀ ਸੰਸਥਾ ਵੱਲੋਂ ਸਰਕਾਰੀ ਹਸਪੀਟਲ ਇੱਕ ਦੋ ਦਿਨਾਂ ਦੇ ਵਿੱਚ ਨਾ ਇਨਸਾਫ ਮਿਲਿਆ ਇਹਨੂੰ ਬੰਦੇ ਨੂੰ, ਅੰਗਹੀਣ ਨੂੰ, ਅਸੀਂ ਧਰਨਾ ਰੋਸ ਪ੍ਰਦਰਸ਼ਨ ਕਰਾਂਗੇ ਇਸ ਤਰ੍ਹਾਂ।
ਹੂੰ। ਹੂੰ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਵੱਲੋਂ ਇਹੋ ਬੇਨਤੀ ਆ ਵੀ ਜਿਹੜਾ ਸਟਾਫ ਆ, ਇਸ ਸਟਾਫ ਨੂੰ ਲਾਹ ਕੇ ਤੇ ਨਵਾਂ ਸਟਾਫ ਲਾਇਆ ਜਾਵੇ। ਇਹਨਾਂ ਨੂੰ ਜਿਹੜੀਆਂ ਡਿਗਰੀਆਂ ਦਾ ਮਾਣ ਆ, ਉਹ ਡਿਗਰੀਆਂ ਇਹਨਾਂ ਦੀਆਂ ਕੈਂਸਲ ਕਰਕੇ ਨੌਕਰੀਆਂ ਤੋਂ ਲਾਹ ਕੇ ਨਵਾਂ ਸਟਾਫ ਭੇਜੋ, ਨਾਲੇ ਪਤਾ ਲੱਗੇ ਸਟਾਫ। ਸਰਕਾਰੀ ਹਸਪੀਟਲ ਦੇ ਵਿੱਚ ਕੋਈ ਸਟਾਫ ਨਹੀਂ ਆ। ਮਰੀਜ਼ ਕੱਲੇ ਕੱਲੇ ਮਰੀਜ਼ ਨੂੰ ਪੁੱਛੋ ਵੀ ਸਾਨੂੰ ਕੀ ਤੰਗੀ ਪਰੇਸ਼ਾਨੀ ਹੈ ਸਰਕਾਰੀ ਹਸਪੀਟਲ ਤੋਂ, ਤੁਹਾਨੂੰ ਆਪੇ ਹੀ ਭਗਵੰਤ ਮਾਨ ਨੂੰ ਪਤਾ ਲੱਗ ਜਾਣਾ ਵੀ ਇੱਥੇ ਕੀ ਪ੍ਰੋਬਲਮ ਚੱਲ ਰਹੀ।
ਹੂੰ। ਠੀਕ ਠੀਕ ਹੈ ਜੀ।
ਭਗਵੰਤ ਮਾਨ ਸਰਕਾਰ ਕੋਲ ਤੇ ਮੈਂ ਤੇ ਇੱਕ ਹਿੱਕ ਦੇ ਜ਼ੋਰ ਨਾਲ ਨੌਕਰੀ ਕਰ ਰਿਹਾ ਵਾਂ।
ਅੱਛਾ ਜੀ। ਹੂੰ।
ਪਹਿਲੀ ਤਾਂ ਗੱਲ ਇਹਨੂੰ ਨੌਕਰੀ ਤੋਂ ਲਾਹਿਆ ਜਾਵੇ। ਜੇ ਨਾ ਲਾਹਿਆ ਗਿਆ, ਫਿਰ ਅਸੀਂ ਆਪਣੀ ਜੋ ਵੀ ਸਾਡੀ ਕਾਰਵਾਈ ਬਣਦੀ ਆ, ਅਸੀਂ ਆਪਣਾ ਸੀਆਈਡੀ ਨੂੰ ਰਿਪੋਰਟ ਦੇ ਕੇ ਤੁਹਾਨੂੰ।
ਸਰ, ਕੀ ਨਾਮ ਆਪਣਾ ਵੀਰ ਜੀ?
ਸਿਮਰਨਜੀਤ ਸਿੰਘ।
ਸਰ, ਇੱਕ ਜਿਹੜਾ ਪੇਸ਼ੈਂਟ ਆਇਆ ਵਾ ਤੁਹਾਡੇ ਕੋਲੋਂ ਤੇ ਇਹਨਾਂ ਦਾ ਇਲਜ਼ਾਮ ਲੱਗਣ ਦਿਆ ਕਿ ਤੁਸੀਂ ਗਲਤ ਲੈਂਗੁਏਜ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਜੀ।
ਦੇਖੋ ਵੀਰੇ, ਜਦੋਂ ਮਰੀਜ਼ ਆਉਂਦਾ, ਠੀਕ ਆ, ਸਾਡੇ ਕੋਲ
ਹੂੰ।
ਜਾਂ ਇੱਕ ਸਾਈਡ ਤੇ ਜੋ ਵਿਚਾਰੀ ਸਾਰੀ।
ਅਸੀਂ ਉਹਨੂੰ ਇੰਜੈਕਸ਼ਨ ਲਗਾਏ ਆ, ਠੀਕ ਆ ਜੀ, ਅਤੇ ਡਿਸਲੋਕੇਸ਼ਨ ਹੈਗੀ ਇਹਦੀ ਮੋਢੇ ਦੀ।
ਹੂੰ।
ਬਾਕੀ ਡਾਕਟਰ ਸਾਹਿਬ ਨੇ ਚੈੱਕ ਕੀਤਾ ਹੋਇਆ, ਟੀਕੇ ਲੱਗੇ ਹੋਏ ਸਰ।
ਹੂੰ। ਹਾਂਜੀ। ਡਾਕਟਰ ਸਾਹਿਬ ਕਿਹੜੇ ਸੀ ਮੌਜੂਦ?
ਡਾਕਟਰ ਕੋਮਲਪ੍ਰੀਤ।
ਠੀਕ ਹੈ ਜੀ। ਇਹਨਾਂ ਦਾ ਇਲਜ਼ਾਮ ਆ ਕਿ ਡਾਕਟਰ ਕੋਮਲਜੀਤ ਨੇ ਗਲਤ ਲੈਂਗੁਏਜ ਬੋਲੀ ਆ।
ਦੇਖੋ ਵੀਰੇ, ਜਦੋਂ ਤੱਕ ਆਪਾਂ ਕਿਸੇ ਨੇ ਸੁਣਿਆ ਨਹੀਂ ਹੋਊਗਾ ਹੈ ਨਾ, ਉਦੋਂ ਤੱਕ ਤਾਂ ਆਪਾਂ ਕੁਛ ਵੀ ਨਹੀਂ ਕਹਿ ਸਕਦੇ।
ਠੀਕ।
ਹੁਣ ਜੋ ਇਹਨਾਂ ਨੇ, ਦੇਖੋ ਵੀਰੇ, ਫਿਰ ਜੋ ਇਹ ਕਹਿੰਦੇ ਪਏ, ਫਿਰ ਹੁਣ ਮੇਰਾ ਤਾਂ ਯਕੀਨ ਨਹੀਂ ਨਾ ਮੰਨਣਗੇ।
ਵੀਰ ਜੀ, ਇੰਨਾ ਸਟਾਫ ਅਸੀਂ ਹੋਰ ਕਿਸੇ ਨੂੰ ਨਹੀਂ ਕਹਿਤਾ। ਆਹ ਸਰਦਾਰ ਸਾਹਿਬ ਖਲੋਤੇ ਤੁਹਾਡੇ ਸਟਾਫ ਤੇ, ਅਸੀਂ ਇਹਨਾਂ ਨੂੰ ਨਹੀਂ ਕਹਿਤਾ ਵੀ ਸਾਡੇ ਨਾਲ ਗਲਤ ਬੋਲੇ। ਆ ਵੀ ਤੇ ਸਰਦਾਰ ਸਾਹਿਬ ਖਲੋਤੇ ਆ ਨਾ, ਅਸੀਂ ਇਹਨਾਂ ਨੂੰ ਨਹੀਂ ਕਹਿਤਾ ਵੀ ਤੁਸੀਂ ਗਲਤ ਬੋਲੇ ਜੀ ਸਾਡੇ ਨਾਲ।
ਇਹਦੇ ਬਾਰੇ ਵੀਰੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਂ ਕੁਛ ਬੋਲਿਆ ਨਹੀਂ ਅਤੇ ਮੈਨੂੰ ਮੈਂ ਇਹਦੇ ਬਾਰੇ ਕੁਛ ਇਹੋ ਜਿਹੀ ਕੋਈ ਗੱਲ ਨਹੀਂ
ਇੱਕ ਤੇ ਜ਼ੋਰ ਵਾਲੀ ਕਿਹੜੀ ਗੱਲ ਹੋਈ ਸੀ?
ਵੀਰ ਜੀ, ਤੁਸੀਂ ਕਹਿ ਰਹੇ ਇੱਕ ਦੇ ਜ਼ੋਰ ਨਾਲ ਡਿਗਰੀ ਲਈ ਆ, ਇਹ ਡਿਗਰੀ ਦਾ ਮਤਲਬ ਪੁੱਛਣਾ ਵੀ ਡਿਗਰੀ ਲਈ ਆ ਵੀ ਤੁਸੀਂ ਲੋਕਾਂ ਨੂੰ ਗਲਤ
ਹੋਈ। ਦੇਖੋ ਵੀਰੇ, ਇੱਦਾਂ ਮੈਨੂੰ ਲੱਗਦਾ ਕੋਈ ਅੰਦਰ ਵੀ ਨਹੀਂ ਹੈ।
ਇਹ ਇਹ ਸਰ ਨੇ ਕਿਹਾ ਸੀ ਕਿ ਆਪਣਾ ਜਿਹੜਾ ਹਿੱਕ ਦੇ ਜੋੜ।
ਗਾਈਡ ਕਰੋ। ਹਾਂਜੀ, ਇੱਕ ਮੈਡਮ ਆ, ਇੱਕ ਇਹ ਵੀਰ ਆ ਤੇ ਇੱਕ ਡਾਕਟਰ ਹੋ ਗਿਆ, ਉਹ ਚਲ ਗਿਆ ਜੀ ਮੋਟਰਸਾਈਕਲ ਲੈ ਕੇ।
ਹਾਂਜੀ। ਅੱਛਾ ਜੀ।
ਇਹ ਕਹਿੰਦੇ ਵੀ ਅਸੀਂ ਆਪਣੀ ਮਰਜ਼ੀ ਨਾਲ ਮਰੀਜ਼ ਚੈੱਕ ਕਰਦੇ, ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈ ਤੁਸੀਂ ਆਪਣਾ ਮਰੀਜ਼ ਚੱਕ ਕੇ ਲੈ ਸਕਦੇ ਜੀ।
ਠੀਕ ਹੈ ਜੀ।
ਫਿਰ ਇਹ ਹਸਪੀਟਲ ਕਾਹਦਾ? ਕਹਿੰਦੇ ਨਾ ਸਾਡੇ ਕੋਲ ਐਕਸਰੇ ਵਾਲੀ ਮਸ਼ੀਨ ਸਾਡੀ ਛੇ ਮਹੀਨੇ ਹੋ ਗਏ ਖਰਾਬ ਹੋਈ ਨੂੰ।
ਹੂੰ।
ਜੇ ਇਹਨਾਂ ਦੀਆਂ ਮਸ਼ੀਨਾਂ ਖਰਾਬ, ਇਹਨਾਂ ਕੰਪਲੇਂਟ ਕਿਉਂ ਨਹੀਂ ਸਰਕਾਰ ਨੂੰ ਕੀਤੀ?
ਹੂੰ। ਠੀਕ।
ਫਿਰ ਹਸਪਤਾਲ ਬੰਦ ਕਰ ਦੇਣ ਜੇ ਸਰਕਾਰ ਨੂੰ ਇਹ ਕੰਪਲੇਂਟ ਨਹੀਂ ਕਰ ਸਕਦੇ, ਫਿਰ ਤਨਖਾਹਾਂ ਹੀ ਲੈਣੀਆਂ ਇਹਨਾਂ ਨੇ।
ਠੀਕ।
ਮੈਂ doctor Ramandeep Singh, S M O civil hospital ਬੋਲ ਰਿਹਾ। ਹਾਂਜੀ।
ਸਰ, ਇੱਕ ਇਹ ਹਸਪੀਟਲ ਦੇ ਅੰਦਰ ਜਿਹੜੀ ਐਕਸਰੇ ਮਸ਼ੀਨਾਂ ਕਾਫੀ ਦੇਰ ਤੋਂ ਇਹ ਬੰਦ ਹੋਈਆਂ ਪਈਆਂ ਤੇ ਪੇਸ਼ੈਂਟ ਬਹੁਤ ਖਰਾਬ ਹੋ ਰਹੇ ਆ, ਕੀ ਕਹਿਣਾ?
ਹਾਂਜੀ ਹਾਂਜੀ। ਹਮ, ਹਮ। ਹਾਂਜੀ, ਇਹਦੇ ਬਾਰੇ ਮਸ਼ੀਨ 'ਚ ਥੋੜੀ ਐਕਸਰੇ ਮਸ਼ੀਨ 'ਚ ਖਰਾਬੀ ਹੈ। ਉਹਦੇ ਲਈ ਅਸੀਂ ਕੰਪ ਜਿਹੜੇ ਇੰਜੀਨੀਅਰ ਹੈ ਉਹਨੂੰ ਬੁਲਾਇਆ, ਰਿਪੇਅਰ ਵਾਲੇ ਨੂੰ। ਉਹਨਾਂ ਨੇ ਉਹਨਾਂ ਨੂੰ ਡਾਇਗਨੋਸ ਕੀਤਾ ਕਿ ਇਸ ਦੇ ਵਿੱਚ ਨਾ ਕੋਈ ਆਪਟਿਕ ਮੋਡਿਊਲ ਹੈ ਜੋ ਡਿਫੈਕਟਿਵ ਹੈ। ਇਸ ਦੇ ਲਈ ਅਸੀਂ ਜਿਹੜੀ ਰਿਪੇਅਰ ਵਾਲੀ ਕੰਪਨੀ ਜਿਹਦੇ ਨਾਲ ਕੰਟਰੈਕਟ ਹੈ, ਮੈਨੇਜਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਏ।
ਹਾਂਜੀ। ਠੀਕ ਹੈ ਸਰ।
ਹਾਂਜੀ।
ਸਰ, ਇੱਕ ਬੀਤੀ ਰਾਤ ਪੇਸ਼ੈਂਟ ਆਇਆ ਸੀਗਾ ਹੈਂਡੀਕੈਪ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਐਮਰਜੈਂਸੀ ਚ ਆਇਆ ਤੇ ਉਹਦੇ ਕੋਲ ਡਾਕਟਰ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਇੱਕ ਤਾਂ ਐਕਸਰੇ ਨਹੀਂ ਸੀ ਹੈਗੇ ਤੇ ਕੁਝ ਲੈਂਗੁਏਜ ਗਲਤ ਬੋਲੀ ਗਈ ਤੇ ਉਹਦੇ ਕਰਕੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ।
ਹਾਂਜੀ। ਠੀਕ ਹੈ। ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ। ਠੀਕ ਹੈ।
ਉਸ ਨੂੰ ਕੀ ਕਹਿਣਾ?
ਹਾਂਜੀ, ਇਸ ਦੇ ਬਾਰੇ ਪੇਸ਼ੈਂਟ ਵੱਲੋਂ ਜਾਂ ਪੇਸ਼ੈਂਟ ਦੇ ਰਿਲੇਟਿਵਸ ਵੱਲੋਂ ਮੇਰੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈ ਤੇ ਫਿਰ ਵੀ ਇਸ ਤਰ੍ਹਾਂ ਦੀ ਜੇ ਕੋਈ ਗੱਲ ਹੈ ਤਾਂ ਉਹ ਸੰਬੰਧਿਤ ਡਾਕਟਰ ਨੂੰ ਬੁਲਾ ਕੇ ਉਹਦੇ ਨਾਲ ਗੱਲਬਾਤ ਕਰਾਂਗਾ ਮੈਂ ਕਿ ਕੀ ਹੋਇਆ, ਜੋ ਵੀ ਹੋਇਆ ਉਹਦੇ ਬਾਰੇ ਜਾਣਕਾਰੀ ਲਵਾਂਗਾ।